ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm blogs ਦੇ ਵਿੱਚ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਤੇ ਦੇਖ ਰਹੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ। ਅੱਜ ਦੋਸਤੋ ਬਲੌਗ ਜਿਹਾ ਸਿੰਪਲ ਜਿਹਾ, ਭਰਾ ਹੁਣੇ ਆਏ ਸੀ ਜਾਨਵਰ ਦੇਖਣ, ਉਹ ਜਾਨਵਰ ਦੇਖ ਰਹੇ ਸੀ ਤਾਂ ਸੋਚਿਆ ਵੀ ਨਾਲ ਦੀ ਨਾਲ ਤੁਹਾਨੂੰ ਵੀ ਦਰਸ਼ਨ ਕਰਾ ਦਈਏ, ਹੈ ਨਾ। ਨਾਰਮਲ ਜਸਟ ਵੈਸੇ ਹੀ ਰੈਂਡਮ ਜੀ ਆਪਾਂ ਬਲੌਗ ਬਣਾਇਆ ਵੀ ਚਲੋ 4-5 ਮਿੰਟਾਂ ਨਾਲ ਤੁਹਾਨੂੰ ਦੋ ਚਾਰ ਜਾਨਵਰ ਦਿਖਾ ਦਾਂਗੇ ਜਿਹੜੇ ਆਪਣੇ ਫਾਰਮ ਤੇ ਉਪਲਬਧ ਨੇ, ਤੇ ਨਾਲ ਦੀ ਨਾਲ ਵੀਡੀਓ ਬਣ ਜਾਊ, ਇੱਕ ਜੈਨੂਅਨ ਜੀ ਲੁੱਕ ਆ, ਤੁਹਾਨੂੰ ਜਾਨਵਰਾਂ ਦਾ ਪਤਾ ਚੱਲ ਜੂ। ਬਾਕੀ ਪ੍ਰੋਫੈਸ਼ਨਲ ਵੀਡੀਓ ਪਾਵਾਂਗੇ। ਤੇ ਫਾਰਮ ਦੇ ਉੱਤੇ ਆਪਣੇ 40-45 ਜਾਨਵਰ ਉਪਲਬਧ ਨੇ, ਜਿਨ੍ਹਾਂ ਵਿੱਚ ਤਿੰਨ ਚਾਰ ਨੁਕਰੀਆਂ ਘੋੜੀਆਂ, ਤਿੰਨ ਚਾਰ ਨੁਕਰੀਆਂ ਵਛੇਰੀਆਂ, ਜ਼ਿਆਦਾ ਮਾਤਰਾ ਵਿੱਚ ਮਾਰਵਾੜੀ ਘੋੜੀਆਂ ਤੇ ਮਾਰਵਾੜੀ ਵਛੇਰੀਆਂ ਖੜ੍ਹੀਆਂ, ਚੰਬੀਆਂ ਵਛੇਰੀਆਂ ਖੜ੍ਹੀਆਂ, ਚੰਬੀਆਂ ਘੋੜੀਆਂ ਖੜ੍ਹੀਆਂ, ਗੱਭਣ ਘੋੜੀਆਂ ਖਾਲੀ, ਸਾਰੇ ਤਰ੍ਹਾਂ ਦੇ ਜਾਨਵਰ ਉਪਲਬਧ ਨੇ। ਘੋੜੇ ਵੀ ਖੜ੍ਹੇ ਆ ਮਾਰਵਾੜੀ ਤੇ ਮਾਰਵਾੜੀ ਵਛੇਰੇ, ਨੁਕਰੇ ਵਛੇਰੇ, ਸਾਰੇ ਤਰ੍ਹਾਂ ਦਾ ਮਾਲ ਤੁਹਾਨੂੰ ਆਪਣੇ ਫਾਰਮ ਦੇ ਉੱਤੇ ਮਿਲ ਜੂ। ਤੇ ਆਪਾਂ ਨਾਲ ਦੀ ਨਾਲ ਵੀਡੀਓ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਸਾਰਿਆਂ ਤੋਂ ਪਹਿਲਾਂ ਵਛੇਰੀ ਵੱਲ ਮਾਰੋ ਨਿਗਾਹ। ਬਹੁਤ ਸੋਹਣੇ ਕੰਨਾਂ ਦੀ ਵਛੇਰੀ ਹੈ, 3 ਕੁ ਸਾਲ ਦੀ ਆ। ਤੇ ਮਾਰਕਿੰਗ ਬਾਰੇ ਗੱਲ ਕਰੀਏ, ਮੱਥੇ ਫੁੱਲ ਤੇ ਥੋੜ੍ਹਾ ਜਿਹਾ ਬੁੱਲ ਚਿੱਟਾ, ਪਰ ਗਰਦਨ ਤੇ ਕੰਨ ਨਹੀਂ ਕਿਸੇ ਨੂੰ ਦਿੱਤੇ। ਕੰਨ ਬਹੁਤ ਸੋਹਣਾ ਕੁੰਡੀ ਵਾਲਾ ਕੰਨ ਆ, ਜਮਾਂ ਦਿਲ ਬਣਾ ਜਾਂਦੀ ਹੈ, ਨਾ ਓਵਰਲੈਪਿੰਗ ਨਾ ਦੂਰ ਰੱਖਦੀ ਆ। ਤੇ ਮੰਨ ਲਓ ਪਰਫੈਕਟ ਜਿਹੜੇ ਮਾਰਵਾੜੀ ਕੰਨ ਤੇ ਗਰਦਨ, ਲੈਂਥ ਸਾਰੀ ਪਰਫੈਕਟ ਆ, ਹਾਈਟ ਜੋ ਆਪਾਂ ਪਿਓਰ ਮਾਰਵਾੜੀ ਆਪਾਂ ਕਹਿ ਦਿੰਦੇ ਨਾ ਵੀ ਮਾਰਵਾੜੀ ਬਰੀਡ ਵਿੱਚ ਜਿਹੜੀ ਪਿਓਰਟੀ, ਉਹ ਸਾਰੀ ਤੁਹਾਨੂੰ ਇਸ ਬੱਚੀ ਵਿੱਚ ਮਿਲ ਜੂ। 3 ਕੁ ਸਾਲ ਉਮਰ ਆ ਤੇ 22 ਤੋਂ 24 ਦਿਨ ਇਹਨੂੰ ਮੀਟ ਹੋਈ ਨੂੰ ਹੋ ਗਏ। ਜਿੱਥੋਂ ਤਾਈਂ ਮੈਂ ਦਾ 100% ਬੱਚੀ ਇਹ ਗੱਭਣ ਨਿਕਲੂ, ਬਾਕੀ ਜਿਹੜਾ ਡਾਊਟ ਆਪਣਾ 5-7 ਦਿਨਾਂ ਤਾਈਂ ਕਲੀਅਰ ਹੋ ਜੂ, ਕਿਉਂਕਿ ਮਹੀਨੇ ਤੇ ਚੈੱਕ ਕਰਾ ਦੇਣੀ ਦੋਸਤੋ ਆਪਾਂ। ਬਾਬਾ ਰੱਖੇ ਸੁੱਖ, ਤੇ ਜਿੱਦਣ ਚੈੱਕ ਕਰਾਤੀ ਉਦਣ ਇਹਦੀ ਪ੍ਰੋਫੈਸ਼ਨਲ ਵੀਡੀਓ ਪਾਉਣੀ ਆ। ਆਈ ਨੂੰ ਫਾਰਮ ਦੇ ਉੱਤੇ ਤੈਨੂੰ ਆਪਣੇ ਮਹੀਨੇ ਦੇ ਨੇੜੇ ਹੋ ਗਿਆ, ਇਹਦੀ ਹਜੇ ਤਾਈਂ ਫੋਟੋ ਵੀਡੀਓ ਜਿਹੜੀ ਪ੍ਰੋਫੈਸ਼ਨਲੀ ਤੌਰ ਤੇ ਤਾਂ ਨਹੀਂ ਪਾਈ, ਕਿਉਂਕਿ ਆਪਾਂ ਨੂੰ 100% ਉਮੀਦ ਆ, ਆਪਣੇ ਆਪਦੇ ਘੋੜੇ ਤੋਂ ਮਿਲੀ ਕਰਕੇ ਤਸੱਲੀ ਨਾਲ ਮਿਲਾਈ ਆ ਵੀ 100% ਗੱਭਣ ਰਹਿ ਜੂ। ਤੇ ਕੰਨ ਕੁੰਨ ਬਹੁਤ ਚੰਗਾ, ਬਾਕੀ ਸਾਰੀ ਡਿਟੇਲ ਇਹਦੀ ਹੋਰ ਫੋਨ ਤੇ ਲੈ ਲਓ। ਉਸ ਤੋਂ ਬਾਅਦ ਆਉਂਦੀ ਆ ਇੱਕ ਚੰਗੀਆਂ ਬਰੀਕੀਆਂ ਵਾਲੀ ਆ ਕਮੈਤ ਬੱਚੀ, 4 ਕੁ ਸਾਲ ਇਹਦੀ ਉਮਰ ਆ। ਜਿਹਨੇ ਹੁੰਦਾ ਵੀ ਥੋੜ੍ਹੇ ਪੈਸੇ ਲਾਉਣੇ ਆ, ਬਰੀਕੀ ਭਾਲਦਾ, ਜਿਹਨੂੰ ਹੁੰਦਾ ਵੀ ਮੈਂ ਹਾਂ ਸਾਂਭ ਲੂੰ, ਪਰ ਬਰੀਕੀ ਭਾਲਦਾ, ਰੇਟ ਜਾਇਜ਼ ਲਾਉਣਾ, ਤਾਂ ਉਹ ਆ ਦੇਖ ਲਓ। ਕੰਨ ਕੁੰਨ ਜਮਾਂ ਇੰਚੀ ਇੰਚੀ, 1.5 ਇੰਚੀ ਦਾ ਕੰਨ, ਨਾ ਓਵਰਲੈਪਿੰਗ ਇਹਦੇ ਵੀ ਨਹੀਂ, ਕੰਨ ਕੁੰਡੀ ਵਾਲਾ, ਲੰਮੀ ਗਰਦਨ, ਕੁੰਡ ਚੰਗਾ। ਤੇ 3 ਨੰਬਰ ਤੇ ਕੋਈ ਮਾਰਵਾੜੀ ਘੋੜੀ ਲੈਣ ਦਾ ਚਾਹਵਾਨ ਹੋਵੇ, ਚੰਗੀ ਲੈਂਥ ਦੀ, ਚੰਗੀ ਹੱਡ ਪੈਰ ਦੀ ਮਜ਼ਬੂਤੀ ਵਾਲੀ, ਤਾਂ ਉਹ ਆਹ ਦੇਖ ਲੈ। ਪੰਜ ਕਲਿਆਣ ਘੋੜੀ ਆ, ਮੱਥੇ ਬਹੁਤ ਸੋਹਣਾ ਬਲੇਜ, ਲੰਮੀ ਗਰਦਨ, ਹੱਡ ਪੈਰ ਮੋਟਾ, ਲੈਂਥ ਲੁੰਥ ਬਹੁਤ ਆ, ਪੇਟਲ ਬਹੁਤ ਆ, ਬਰੀਡਿੰਗ ਵਾਲੀ ਘੋੜੀ ਆਪਾਂ ਮੰਨ ਲਈਏ, ਹੈ ਨਾ। ਸਾਂਭੀ ਵੀ ਚੰਗੀ ਹੋਈ, ਜ਼ਿਆਦਾ ਲਿੱਸੀ ਨਹੀਂ ਤੇ ਜਾਇਜ਼ ਰੇਟ ਦੀ ਇਹ ਆ। ਆਪਣੇ ਜਿਹੜੇ ਚਾਰੇ ਤੁਹਾਨੂੰ ਦਿਖਾਉਣੇ ਆ, ਸਾਰਿਆਂ ਤੋਂ ਸਸਤੀ ਆ, ਮੰਨ ਲਓ ਹਜ਼ਾਰਾਂ 'ਚ ਹੀ ਦੇ ਦਾਂਗੇ। ਲੱਖਾਂ 'ਚ ਸਾਡੇ ਨੇ ਮਾਰਵਾੜੀਆਂ ਦਾ ਤਾਂ ਲੱਖਾਂ 'ਚ ਮੁੱਲ ਚਲਿਆ ਜਾਂਦਾ ਨਾ, ਆਪਾਂ ਹਜ਼ਾਰਾਂ 'ਚ ਹੀ ਤੁਹਾਨੂੰ ਆਹ ਘੋੜੀ ਦੇ ਦਾਂਗੇ। ਸੋ ਜਿਹੜਾ ਵੀ ਭਰਾ ਥੋੜ੍ਹੇ ਪੈਸੇ ਲਾਉਣ ਵਾਲਾ, ਚੰਗੀ ਘੋੜੀ, 61 ਇੰਚ ਹਾਈਟ ਆ ਦੋਸਤੋ ਇਹਦੀ, 61 ਹਾਈਟ ਆ, ਮੱਥੇ ਬਲੇਜ ਬਹੁਤ ਸੋਹਣਾ, ਚਾਰ ਪੈਰ ਚਿੱਟੇ ਆ ਇਹਦੇ।
ਖਾਲੀ ਆ ਮੌਕੇ ਤੇ, ਘੋੜੀ ਖਾਲੀ ਹੈ ਜੀ। ਬਾਕੀ ਲੈਂਥ ਲੁੰਥ ਦੀ ਚੰਗੀ ਆ, ਪਟਾ ਪੁਟਾ ਬਹੁਤ ਸੋਹਣਾ। ਸੋ ਹੁੰਦਾ ਜੇ ਕਿਸੇ ਨੇ ਥੋੜ੍ਹੇ ਪੈਸੇ ਲਾਉਣੇ ਹੋਣ ਨਾ, ਤਾਂ ਆਹ ਘੋੜੀ ਦੇਖ ਲਿਓ। ਮੱਥੇ ਪਟਾ, ਚਾਰ ਪੈਰ ਚਿੱਟੇ, ਲੈਂਥ ਲੁੰਥ ਦੀ ਚੰਗੀ, ਹੱਡਾਂ ਪੈਰਾਂ ਦੀ ਚੰਗੀ, ਕੰਨਾਂ ਦੀ ਚੰਗੀ। ਸੋ ਤੁਸੀਂ ਆਪਦਾ ਵਧੀਆ ਘੋੜਾ ਪਵਾ ਕੇ ਇਹ ਤੋਂ ਵਧੀਆ ਬਰੀਡਿੰਗ ਕਰ ਸਕਦੇ ਹੋ, ਭਾਅ ਪੜਤੇ ਵਾਲੀ ਆ। ਤੇ ਬਾਕੀ ਤਿੰਨ ਘੋੜੀਆਂ ਦੋਸਤੋ ਆ ਤੁਹਾਨੂੰ ਦਿਖਾਤੀਆਂ ਮਾਰਵਾੜੀ, ਹਨਾ। ਜਿਵੇਂ ਪਹਿਲੀ ਮੱਥੇ ਫੁੱਲ ਵਾਲੀ ਦੇਖੀ ਸੀ ਬਸ਼ੀਰੀ 3 ਸਾਲ ਦੀ ਕਾਲੀ, ਤੇ 2 ਨੰਬਰ ਤੇ 4 ਸਾਲ ਵਾਲੀ ਕਮੈਤ ਦੇਖੀ ਸੀ ਘੋੜੀ, ਤੇ 3 ਨੰਬਰ ਤੇ ਆਹ ਘੋੜੀ ਦੇਖੀ ਹੈ ਜਿਹੜੀ ਆਪਾਂ ਤੁਹਾਨੂੰ ਦੱਸਿਆ ਵੀ ਹਜ਼ਾਰਾਂ 'ਚ ਮੁੱਲ ਆ, ਸਾਰਿਆਂ ਤੋਂ ਭਾਅ ਪੜਤੇ ਵਾਲੀ। 61 ਇੰਚ ਇਹਦੀ ਹਾਈਟ ਆ, ਮਾਰਕਾ ਚਾਰੇ ਪੈਰ ਚਿੱਟੇ ਦੋਸਤੋ, ਤਿੰਨ ਜ਼ਿਆਦਾ ਦਿਖਦੇ, ਚੌਥਾ ਥੋੜ੍ਹਾ ਜਿਹਾ ਮਗਰਲੀ ਸਾਈਡੋਂ ਪਰ ਬਹੁਤ ਦਿਖਦਾ। ਤੇ ਉਸ ਤੋਂ ਬਾਅਦ ਆ ਗਈ 4 ਨੰਬਰ ਤੇ ਆ 3 ਸਾਲ ਦੀ, ਇਹ ਵੀ ਬਸ਼ੇਰੀ ਆ, ਪਰ 7.5 ਮਹੀਨਿਆਂ ਦੀ ਦੋਸਤੋ ਗੱਭਣ ਹੈ। ਇਹਦੇ ਮੱਥੇ ਬਲੇਜ ਆ, ਗਰਦਨ ਗੁਰਦਨ ਬਹੁਤ ਲੰਮੀ ਆ, ਦੋ ਪੈਰ ਚਿੱਟੇ ਆ, 7.5 ਮਹੀਨੇ ਦੀ ਗੱਭਣ, ਚੈੱਕ ਪਾਸ ਆ। ਤੁਸੀਂ ਦੁਬਾਰਾ ਫੇਰ ਚੈੱਕ ਕਰਵਾ ਕੇ ਆਪਦੀ ਲਿਜਾ ਸਕਦੇ ਆ। ਮਾਰਕਿੰਗ ਮੂਰਕਿੰਗ ਕੰਨਾਂ ਕੁੰਨਾਂ ਦੀ ਬਹੁਤ ਜ਼ਿਆਦਾ ਸੁਨੱਖੀ ਹੈ। ਇੱਕ ਦੋਸਤੋ ਠੰਡ ਹੋਣ ਦੀ ਵਜ੍ਹਾ ਨਾਲ ਨਾ ਜਾਨਵਰ ਜਦੋਂ ਬਾਹਰ ਕੱਢੀਦੇ ਸੀ ਥੋੜ੍ਹਾ ਜਿਹਾ ਠੰਡ ਮੰਨ ਜਾਂਦਾ ਸੀ ਜਾਨਵਰ, ਕਿਉਂ ਅੰਦਰ ਰਹਿੰਦੇ ਆ ਜਾਨਵਰ ਠੰਡ 'ਚ। ਤੇ ਲਾਸਟ ਤੇ ਆ ਬਸ਼ੇਰੀ ਦਿਖਾਉਂਦੇ ਤੁਹਾਨੂੰ, ਨੀਲੀ ਬਸ਼ੇਰੀ ਆ, ਮੱਝੂ ਕੇ ਖਾਨਦਾਨ ਦੀ ਇਹ ਨੀਲੀ ਬਸ਼ੇਰੀ ਆ ਦੋਸਤੋ। ਦੇਖੋ ਕਰੋ ਚੈੱਕ ਇਹ, ਪਰ ਨਾਟ ਫੋਰ ਸੇਲ ਆ, ਤੁਹਾਨੂੰ ਪਹਿਲਾਂ ਦੱਸ ਦਈਏ ਕਿਉਂਕਿ ਇਹ ਸੇਲ ਹੋ ਗਈ ਆ। ਵੈਸੇ ਮੈਂ ਸੋਚਿਆ ਆਪਣੇ ਭਰਾਵਾਂ ਨੂੰ ਦਿਖਾ ਦਈਏ, ਹਨਾ, ਚੰਗੀ ਚੀਜ਼ ਦਿਖਾਉਣੀ ਤਾਂ ਬਣਦੀ ਆ। ਬੱਚੀ ਬਹੁਤ ਚੰਗੀ ਸੀ ਤੇ ਮਾਲਕਾਂ ਨੂੰ ਨਵਿਆਂ ਨੂੰ ਮੁਬਾਰਕਾਂ ਹੋਣ ਤੇ ਵਾਧਾ ਕਰੇ, ਸਵੰਡਣੀ ਹੋਵੇ। ਸਵਾਰੀ ਸਵੂਰੀ ਦੀ ਬਹੁਤ ਜ਼ਿਆਦਾ ਚੰਗੀ ਸੀ, ਪਿੱਠ ਪੁੜਾ ਮਜ਼ਬੂਤੀ, ਮੱਝੂ ਖਾਨਦਾਨ ਦੀ ਜਿਹੜੀ ਖਾਸੀਅਤ ਆਪਾਂ ਮੰਨਦੇ ਹਾਂ ਵੀ ਮਜ਼ਬੂਤੀ ਮਜ਼ਬਾਤੀ ਵਾਲੇ ਪੱਖੋਂ, ਚਾਲ ਵਾਲੇ ਪੱਖੋਂ ਪੂਰਾ ਬੈਸਟ ਮੰਨਿਆ ਜਾਂਦਾ। ਸਾਰੇ ਗੁਣ ਇਹਦੇ ਵਿੱਚ ਸੀ। ਨੀਲੀ ਬੱਚੀ ਸੀ। ਸੋ ਨੀਲੀ ਜਿਹੜੀ ਬੱਚੀ ਤੋਂ ਬਿਨਾਂ ਚਾਰੇ ਜਾਨਵਰ ਵਿਕਾਊ ਨੇ ਹਜੇ ਵੀ। ਇਹ ਬੱਚੀ ਸੇਲ ਹੋ ਗਈ। ਜਾਨਵਰ ਆਪਣੇ ਫਾਰਮ ਤੇ ਰੋਜ਼ਾਨਾ ਹੀ ਸੇਲ ਹੁੰਦੇ ਰਹਿੰਦੇ ਆ ਤੇ ਨਾਲ ਦੀ ਨਾਲ ਜੇ ਇੱਕ ਸੇਲ ਹੁੰਦਾ ਤਾਂ ਦੋ ਨਵੇਂ ਆਉਂਦੇ ਆ। ਸੋ ਹਰ ਵਕਤ ਤੁਹਾਨੂੰ 35, 40, 45 ਜਾਨਵਰ ਮਿਲਣਗੇ। ਸੋ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਡਰੋਂ ਹਨਾ ਫੋਨ ਲਗਾ ਸਕਦੇ ਹੋ ਤੁਸੀਂ। ਨੰਬਰ ਕਰ ਲਿਓ ਦੋਸਤੋ ਨੋਟ, 62391 54544, 98555 99017। ਤੇ ਆਪਾਂ ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਨਾਲ। ਓਨਾ ਟਾਈਮ ਜੁੜੇ ਰਹੋ ਆਪਣੇ ਚੈਨਲ ਬਾਬਾ Jita Stud Farm ਨਾਲ ਤੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਬਲੌਗ ਵਾਲਾ ਸਿਸਟਮ ਜ਼ਿਆਦਾ ਵਧੀਆ ਲੱਗਦਾ ਇੱਕ ਇੱਕ ਜਾਨਵਰ ਵਾਲਾ। ਸੋ ਆਪਾਂ ਉੱਦਾਂ ਟਰਾਈ ਕਰਾਂਗੇ, ਮਿਲਦੇ।